ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਜੋ ਨਿਕਲ ਕੇ ਸਾਹਮਣੇ, ਦੱਸਿਆ ਜਾ ਰਿਹਾ ਹੈ ਕਿ ਲਖਨਊ ਵਿੱਚ ਇੱਕ ਬੱਸ ਨੂੰ ਅੱਗ ਲੱਗਣ ਕਾਰਨ ਪੰਜ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਜੋ ਹੈ ਕਿ ਲਖਨਊ ਵਿੱਚ ਚਲਦੀ ਬੱਸ ਨੂੰ ਅੱਗ ਲੱਗਣ ਕਾਰਨ ਜੋ ਪੰਜ ਲੋਕਾਂ ਦੀ ਇੱਕ ਦਰਦਨਾਕ ਮੌਤ ਹੋ ਗਈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਬਿਹਾਰ ਤੋਂ ਦਿੱਲੀ ਵੱਲ ਜਾ ਰਹੀ ਸੀ। ਇਹ ਸਲੀਪਰ ਬੱਸ ਸੀ ਅਤੇ ਇਸ ਵੀ ਅੱਗ ਲੱਗਣ ਕਾਰਨ ਜੋ ਪੰਜ ਲੋਕ ਸ- ਲੋਕ ਹਨ, ਉਹਨਾਂ ਦੀ ਦਰਦਨਾਕ ਹਾਲਤ ਸੜ ਕੇ ਉਹ ਉਹਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਅੱਜ ਸਵੇਰੇ ਪੰਜ ਵਜੇ ਵਾਪਰਿਆ ਹੈ ਅਤੇ ਲਖਨਊ ਵਿੱਚ ਇੱਕ ਸਲੀਪਰ ਬੱਸ ਨੂੰ ਅੱਗ ਲੱਗਣ ਕਾਰਨ ਪੰਜ ਲੋਕਾਂ ਦੀ ਜੋ ਮੌਤ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਡਬਲ ਡੈਕਰ ਬੱਸ, ਜਿਸ ਵਿੱਚ ਲਗਭਗ ਸੱਠ ਯਾਤਰੀ ਇਸ ਬੱਸ ਵਿੱਚ ਸਵਾਰ ਸੀ, ਜੋ ਬਿਹਾਰ ਤੋਂ ਦਿੱਲੀ ਜਾ ਰਹੇ ਸੀ, ਪਰ ਅਚਾਨਕ ਹੀ ਇਸ ਬੱਸ ਵਿੱਚ ਅੱਗ ਲੱਗਣ ਕਾਰਨ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਅਤੇ ਉਸ ਦੇ ਨਾਲ ਹੀ ਜੋ ਹੈ ਕਿ ਅੱਗ ਦੀ ਜੋ ਲਪਟਾਂ ਜੋ ਨਿਕਲਣੀਆਂ ਸ਼ੁਰੂ ਹੋ ਗਈਆਂ, ਜਿਸ ਨਾਲ ਪੂਰੀ ਬੱਸ ਅੱਗ ਨਾਲ ਸੜ ਕੇ ਸੁਆਹ ਹੋ ਗਈ। ਅਤੇ ਇਹ ਵੀ ਦੱਸਿਆ ਜਾ ਰਿਹਾ ਸੀ ਜੋ ਯਾਤਰੀਆਂ ਦਾ ਜਿੰਨਾ ਸਮਾਨ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ ਹੈ। ਤੁਹਾਨੂੰ ਦੱਸ ਦੇਵਾਂ ਕਿ ਜੋ ਇਹ ਹਾਦਸਾ ਜੋ ਹੈ ਕਿ ਸਵੇਰੇ ਲਖਨਊ ਵਿੱਚ ਲੰਘਦੀ ਸਮੇਂ ਇਸ ਬੱਸ ਵਿੱਚ ਜੋ ਇਹ ਵਾ- ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੀਡੀਆ ਰਿਪੋਰਟਰਾਂ ਅਨੁਸਾਰ ਇਹ ਦੱਸਿਆ ਜਾ ਰਿਹਾ ਹੈ ਜੋ ਪੰਜ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ, ਇਹਨਾਂ ਵਿੱਚ ਦੋ ਬੱਚੇ, ਦੋ ਔਰਤਾਂ ਤੇ ਇੱਕ ਆਦਮੀ ਜੋ ਸ਼ਾਮਲ ਹਨ। ਅਤੇ ਇਹ ਦੱਸਿਆ ਜਾ ਰਿਹਾ ਕਿ ਇਹ ਜੋ ਅ, ਹਾਦਸਾ ਸੀ, ਸਵੇਰੇ ਪੰਜ ਵਜੇ ਮੋਹਨ ਲਾਲਗੰਜ ਨੇੜੇ ਆਊਟਰ ਰਿੰਗ ਰੋਡ ਅ, ਕਿਸਾਨ ਮਾਰਗ ਤੇ ਵਾਪਰਿਆ। ਦੱਸਿਆ ਜਾ ਰਿਹਾ ਕਿ ਹਾਦਸੇ ਸਮੇਂ ਜ਼ਿਆਦਾਤਰ ਯਾਤਰੀ ਜਿਹੜੇ ਸਨ, ਉਹ ਸੁੱਤੇ ਹੋਏ ਸਨ। ਇਸ ਵਿੱਚ ਸਵਾਰ ਜਿੰਨੇ ਵੀ ਯਾਤਰੀ ਸਨ, ਉਹ ਇਸ ਵਕਤ ਸੁੱਤੇ ਹੋਏ ਸਨ ਅਤੇ ਦੱਸਿਆ ਜਾ ਰਿਹਾ ਕਿ ਯਾਤਰੀਆਂ ਦੇ ਅਨੁਸਾਰ ਚਲਦੀ ਬੱਸ ਵੀ ਅਚਾਨਕ ਧੂਏ ਨਾਲ ਭਰ ਗਈ, ਜਿਸ ਕਾਰਨ ਦਹਿਸ਼ਤ ਫੈਲ ਗਈ। ਕੁਝ ਹੀ ਮਿੰਟਾਂ ਵਿੱਚ ਜੋ ਹੈ ਅੱਗ ਤੇਜ਼ੀ ਅੱਗ ਦੀਆਂ ਜੋ ਧੂਏ ਵਿੱਚ ਅੱਗ ਦੀਆਂ ਲਪਟਾਂ ਤੇਜ਼ੀ ਨਾਲ ਉੱਠਣ ਲੱਗ ਪਈਆਂ। ਜੋ ਉਧਰ ਦੇ ਜਾਂ ਆਈ ਵਿਟਨੈਸ ਲੋਕ ਸਨ, ਉਸ ਟਾਈਮ ਮੌਜੂਦ ਲੋਕ ਸਨ, ਉਹਨਾਂ ਦੇ ਅਨੁਸਾਰ ਜੋ ਬੱਸ ਡਰਾਈਵਰ ਅਤੇ ਕੰਡਕਟਰ ਉਹ ਉਸ ਮੌਕੇ ਤੋਂ ਹੀ ਬੱਸ ਨੂੰ ਛੱਡ ਕੇ ਉੱਥੋਂ ਫਰਾਰ ਹੋ ਗਏ, ਉੱਥੋਂ ਭੱਜ ਗਏ। ਅਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੀਟ ਨੇ ਇੱਕ ਐਕਸਟਰਾ ਜੋ ਵਾਧੂ ਸੀਟ ਲਗਾਈ, ਜਿਸ ਕਾਰਨ ਜੋ ਜਿਸ ਟਾਈਮ ਬੱਸ ਵਿੱਚ ਧੂੰਆਂ ਉੱਠਣਾ ਸ਼ੁਰੂ ਹੋਇਆ, ਜਦ ਯਾਤਰੀਆਂ ਨੇ ਜੋ ਅ, ਹੜਕੰਪ ਮਚ ਗਿਆ, ਜਦੋਂ ਉਹ ਥੱਲੇ ਭੱਜਣ ਦੀ ਕੋਸ਼ਿਸ਼ ਕੀਤੀ, ਉਸ ਵਕਤ ਜੋ ਹੈ ਕਈ ਯਾਤਰੀ ਨੂੰ ਬਾਹਰ ਨਿਕਲਣ ਵਿੱਚ ਮੁਸ਼ਕਲ ਪੈਦਾ ਹੋਈ ਅਤੇ ਕਈ ਯਾਤਰੀ ਸਨ ਉਹ ਉੱਥੇ ਡਿੱਗ ਵੀ ਗਏ। ਅਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਯਾਤਰੀ ਕਾਹਲੀ ਵਿੱਚ ਉਸ ਉਸ ਉਤਰਦੇ ਸਮੇਂ ਫਸ ਗਏ ਅਤੇ ਕਈ ਡਿੱਗ ਪਏ।
ਅਤੇ ਆਸ-ਪਾਸ ਦੇ ਲੋਕਾਂ ਨੇ ਤੁਰੰਤ ਪੁਲਿਸ ਅਤੇ ਫਾਇਰ ਬ੍ਰਿਗੇਡ ਨੂੰ ਇਸ ਬਾਰੇ ਸੂਚਿਤ ਕੀਤਾ ਅਤੇ ਘਟਨਾ ਦੀ ਸੂਚਨਾ ਮਿਲਦੇ ਹੀ ਜੋ ਪੀਜੀਆਈ ਮੋਹਨਲਾਲਗੰਜ ਸੁਸ਼ਾਂਤ ਗੋਲਫ ਸਿਟੀ ਥਾਣੇ ਦੇ ਪੁਲਿਸ ਜੋ ਮੌਕੇ ਤੇ ਪਹੁੰਚ ਗਈ। ਐਸਪੀ ਰਜਨੀਸ਼ ਵਰਮਾ ਵੀ ਜੋ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਵੱਲੋਂ ਜੋ ਰਾਹਤ ਕਾਰਜ ਸ਼ੁਰੂ ਕਰ ਦਿੱਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੇ ਗੱਡੀਆਂ ਵੀ ਉਸ ਵਕਤ ਮੌਕੇ ਤੇ ਪਹੁੰਚ ਗਈਆਂ ਅਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਇਸ ਡਬਲ ਡੈਕਰ ਬੱਸ ਨੂੰ ਜੋ ਅੱਗ ਨੂੰ ਬੁਝਾਉਣ ਲਈ ਜੋ ਛੇ ਫਾਇਰ ਬ੍ਰਿਗੇਡ ਦੀਆਂ ਜੋ ਗੱਡੀਆਂ ਸਨ, ਉਹਨਾਂ ਦੀ ਜ਼ਰੂਰਤ ਪਈ। ਉਸ ਉੱਪਰ ਦੱਸਿਆ ਜਾ ਨਾਲ ਇਸ ਦੇ ਨਾਲ ਉਸ ਨੂੰ ਬੁਝਾਉਣ ਲਈ ਉਹਨਾਂ ਵੱਲੋਂ ਕੜੀ ਮੁਸ਼ੱਕਤ ਕਰਨੀ ਪਈ। ਅਤੇ ਇਹ ਵੀ ਦੱਸਿਆ ਜਾ ਰਿਹਾ ਜੋ ਪੰਜ ਲੋਕਾਂ ਦੀ ਮੌਤ ਹੋ ਗਈ ਸੀ, ਉਹਨਾਂ ਨੂੰ ਜੋ ਐਂਬੂਲੈਂਸ ਬੁਲਾ ਕੇ ਪੋਸਟਮਾਰਟਮ ਲਈ ਜੋ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਪਰ ਫਿਲਹਾਲ ਇਸ ਵਕਤ ਦੀ ਜੋ ਇੱਕ ਮੰਦਭਾਗੀ ਅਤੇ ਦੁਖਦਾਈ ਖਬਰ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਜੋ ਇੱਕ double decker bus sleeper bus ਵਿੱਚ ਅਚਾਨਕ ਹੀ ਜੋ ਅੱਗ ਲੱਗ ਗਈ, ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤੇ ਇਸ ਦੇ ਨਾਲ ਹੀ ਜੋ ਅੱਗ ਦੀਆਂ ਜੋ ਲਪੇਟਾਂ ਸਨ, ਜੋ ਅੱਗ ਸੀ, ਉਹ ਨਿਕਲਣੀ ਸ਼ੁਰੂ ਹੋ ਗਈ, ਜਿਸ ਵਿੱਚ ਜੋ ਬੱਸ ਵੀ ਸੱਠ ਯਾਤਰੀ ਉਸ ਵਕਤ ਸਵਾਰ ਸੀ ਅਤੇ ਹੜਕੰਪ ਮਚ ਗਿਆ ਤੇ ਮੌਕੇ ਤੋਂ ਹੀ ਜੋ ਡਰਾਈਵਰ ਅਤੇ ਕੰਡਕਟਰ ਹੈ ਉਹ ਮੌਕੇ ਤੋਂ ਫਰਾਰ ਹੋ ਗਏ ਅਤੇ ਜੋ ਯਾਤ ਜੋ ਡਰਾਈਵਰ ਸੀਟ ਦੇ ਨਾਲ ਇੱਕ ਐਕਸਟਰਾ ਵਾਧੂ ਸੀਟ ਲਾਈ ਹੋਈ ਸੀ, ਜਿਸ ਕਾਰਨ ਜੋ ਯਾਤਰੀਆਂ ਨੂੰ ਥੱਲੇ ਉਤਰਨ ਵਿੱਚ ਜੋ ਮੁਸ਼ਕਿਲ ਪੈਦਾ ਹੋਈ, ਕਈ ਯਾਤਰੀ ਡਿੱਗ ਗਏ, ਕਈ ਫਸ ਗਏ। ਪਰ ਇਸ ਦੇ ਵਿੱਚ ਜੋ ਪੰਜ ਲੋਕਾਂ ਦੀ, ਕਿਉਂਕਿ ਅੱਗ ਨੇ ਬੱਸ ਨੂੰ ਅੱਗ ਨੇ ਆਪਣੀ ਲਪੇਟ ਵੀ ਇਤਨਾ ਜਲਦੀ ਲੈ ਲਿਆ ਕਿ ਲੋਕਾਂ ਨੂੰ ਨਿਕਲਣ ਵਿੱਚ ਬਹੁਤ ਪਰੇਸ਼ਾਨੀ ਹੋਈ, ਜਿਸ ਦੇ ਕਾਰਨ ਪੰਜ ਲੋਕਾਂ ਦੀ ਜੋ ਮੌਤ ਹੋ ਗਈ। ਅਤੇ ਰਿਪੋਰਟਰਾਂ ਦੇ ਅਨੁਸਾਰ ਜੋ ਪੰਜ ਲੋਕ ਸਨ, ਉਸ ਦੋ ਬੱਚੇ, ਦੋ ਔਰਤਾਂ ਅਤੇ ਇੱਕ ਆਦਮੀ ਜੋ ਸ਼ਾਮਿਲ ਸੀ, ਜਿਸ ਦੀ ਮੌਤ ਹੋ ਗਈ ਤੇ ਉਹਨਾਂ ਦੀ ਜੋ ਲਾਸ਼ਾਂ ਹਨ ਉਹਨਾਂ ਨੂੰ ਜੋ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਵਿੱਚ ਜਿਤਨਾ ਵੀ ਜੋ ਸਮਾਨ ਸੀ ਯਾਤਰੀਆਂ ਦਾ ਸੜ ਕੇ ਸੁਆਹ ਹੋ ਗਿਆ। ਪਰ ਫਿਲਹਾਲ ਇਸ ਵਕਤ ਦੀ ਜੋ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਕਿ ਲਖਨਊ ਵਿੱਚ ਇੱਕ ਸਲੀਪਰ ਬੱਸ ਨੂੰ ਅੱਗ ਲੱਗਣ ਕਾਰਨ ਪੰਜ ਲੋਕਾਂ ਦੀ ਜੋ ਦਰਦਨਾਕ ਮੌਤ ਹੋ ਗਈ। ਅਤੇ ਇਹ ਦੱਸਿਆ ਜਾ ਰਿਹਾ ਕਿ ਜਿਸ ਵਕਤ ਇਹ ਹਾਦਸਾ ਵਾਪਰਿਆ ਉਸ ਵਕਤ ਜਿੰਨੇ ਵੀ ਯਾਤਰੀ ਸਨ, ਉਸ ਬੱਸ ਤੇ ਸੱਠ ਯਾਤਰੀ ਜੋ ਸਵਾਰ ਸਨ, ਉਸ ਵਕਤ ਸੁੱਤੇ ਹੋਏ ਸਨ, ਪਰ ਅਚਾਨਕ ਹੀ ਗੱਡੀ ਵਿੱਚੋਂ ਧੂੰਆਂ ਨਿਕਲਣ ਦੇ ਕਾਰਨ ਬੱਸ ਵਿੱਚ ਅੱਗ ਲੱਗੀ ਅਤੇ ਜਿਸ ਵਿੱਚ ਪੰਜ ਲੋਕਾਂ ਦੀ ਜੋ ਦਰਦਨਾਕ ਮੌਤ ਹੋ ਗਈ। ਕਈ ਲੋਕ ਜੋ ਜ਼ਖਮੀ ਹਨ ਉਹਨਾਂ ਦਾ ਇਲਾਜ ਵੀ ਫਿਲਹਾਲ ਚੱਲ ਰਿਹਾ ਹੈ। ਪਰ ਫਿਲਹਾਲ ਇਸ ਵਕਤ ਦੀ ਵੱਡੀ ਅਪਡੇਟ ਜੋ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।